ਆ ਪਿਛਲੇ ਸਮੇਂ ਦੇ ਵਿੱਚ AI ਨਾਲ ਮੈਨੂੰ ਲੱਗਦਾ ਇੰਨੀਆਂ ਕੁ ਸਰਕਾਰ ਨੇ ਵੀ, ਉਹਨਾਂ ਨੇ ਵੀ ਇਹਦਾ ਪੰਜਾਬ ਨੂੰ ਮੈਨੂੰ ਜੇ 1% ਵੀ ਕੋਈ ਫਾਇਦਾ ਹੁੰਦਾ ਤਾਂ ਕਰ ਲਓ, ਵੀ ਇਹਦੀ ਤਾਂ ਜੀ ਇੰਨੇ ਵਿਊਜ਼ ਆ ਗਏ ਜੀ, ਇਹਦੀ ਇੰਨੀ TRP ਆ ਗਈ।
ਬਹੁਤ ਜ਼ਿਆਦਾ। ਹੂੰ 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 ਹੂੰ
ਅੱਛਾ, how does it matter ਯਾਰ? ਅੱਜ ਇਹ ਚੱਲਦਾ ਹੈਗਾ, 10 ਦਿਨਾਂ ਤੇ ਕਿਤੇ ਨਹੀਂ ਹੋਣਾ।
ਅਕਾਲੀ ਦਲ ਦਾ ਕਿਵੇਂ ਵੇਖ ਰਹੇ ਹੋ ਨਜ਼ਰੀਆ?
ਉਹ ਤੱਕ ਅਕਾਲੀ ਦਲ ਦਾ ਅਦਰਵਾਈਜ਼ ਓਵਰਆਲ ਦਾ ਸਵਾਲ ਹੈਗਾ, ਹਜੇ ਅਕਾਲੀ ਦਲ ਕਿਤੇ ਬਹੁਤਾ ਜ਼ਿਆਦਾ ਸਟੈਂਡ ਕਰਦਾ ਨਹੀਂ ਹੈ।
ਜਿਹੜੀ ਆ Trolling ਚੱਲ ਰਹੀ ਡਾਇਨਾਸੌਰ ਵਾਲੀ, ਤੇ ਉਹਨੂੰ ਕੀ ਫਿਰ ਡਾਇਨਾਸੌਰ ਵਾਪਸ ਤਾਂ ਨਹੀਂ ਲੈ ਜਾਊਗਾ ਅਕਾਲੀ ਦਲ ਨੂੰ ਨਾਲ?
ਉਹ ਮੈਂ ਯਾਰ ਇਹਦੇ ਤੇ ਕਮੈਂਟ ਨਹੀਂ ਕਰਨਾ ਚਾਹੁੰਦਾ, ਲੇਕਿਨ ਕੋਈ ਡਾਇਨਾਸੌਰ ਹੋਵੇ, ਕੋਈ ਕੁਛ ਹੋਵੇ, ਕੋਈ ਕੁਛ ਹੋਵੇ, ਅਖੀਰ ਉਹ ਵੀ ਤਾਂ ਇੱਕ ਕਿਸਮ ਦਾ ਤੰਜ ਹੀ ਆ ਨਾ, ਕਿਸੇ ਪਾਰਟੀ ਤੇ ਆ, ਕਿਸੇ ਇੰਡੀਵਿਜੂਅਲ ਤੇ ਹੈਗਾ।
ਹੂੰ ਬਿਲਕੁਲ ਬਿਲਕੁਲ। ਹੂੰ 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 ਹੂੰ
ਮੈਨੂੰ ਨਹੀਂ ਲੱਗਦਾ ਉਹਦੇ ਵਿੱਚੋਂ ਪੰਜਾਬ ਨੂੰ ਕੁਛ ਲੱਭੂਗਾ। ਮੈਨੂੰ ਲੱਗਦਾ ਆ ਪਿਛਲੇ ਸਮੇਂ ਦੇ ਵਿੱਚ AI ਨਾਲ ਮੈਨੂੰ ਲੱਗਦਾ ਇੰਨੀਆਂ ਕੁ ਸਰਕਾਰ ਨੇ ਵੀ, ਉਹਨਾਂ ਨੇ ਵੀ ਇਹਦਾ ਪੰਜਾਬ ਨੂੰ ਮੈਨੂੰ ਜੇ 1% ਵੀ ਕੋਈ ਫਾਇਦਾ ਹੁੰਦਾ ਤਾਂ ਕਰ ਲਓ, ਜੇ ਪੰਜਾਬ ਨੂੰ ਫਾਇਦਾ ਹੀ ਨਹੀਂ ਹੁੰਦਾ।
ਬਹੁਤ ਜ਼ਿਆਦਾ। ਹੂੰ ਹੂੰ ਹੂੰ
ਦੇਖੋ, ਮੈਨੂੰ ਲੱਗਦਾ ਲੋਕਾਂ ਨੂੰ ਵੀ ਇਸ ਗੱਲ ਤੇ ਸਮਝਣ ਦੀ ਜ਼ਰੂਰਤ ਹੈਗੀ ਆ ਵੀ ਜਿਹੜੀਆਂ ਆਲਤੂ ਫਾਲਤੂ ਚੀਜ਼ਾਂ ਆ ਉਹ ਸੋਸ਼ਲ ਮੀਡੀਆ ਤੇ ਨਾ ਸ਼ੇਅਰ ਕਰਨ, ਜਿਹਦਾ ਕਿ ਕੋਈ ਫਾਇਦਾ ਨਹੀਂ ਸਾਡੇ ਸਮਾਜ ਨੂੰ।
ਹੂੰ ਬਿਲਕੁਲ।
ਅੱਛਾ, ਉਹਦੇ ਨਾਲ ਹੁੰਦਾ ਨੁਕਸਾਨ ਹੁੰਦਾ ਵੀ ਅੱਛਾ ਫਿਰ ਉਹਨਾਂ ਨੂੰ ਐ ਲੱਗਣ ਲੱਗ ਪੈਂਦਾ ਵੀ ਇਹਦੀ ਤਾਂ ਜੀ ਇੰਨੇ ਵਿਊਜ਼ ਆ ਗਏ ਜੀ, ਇਹਦੀ ਇੰਨੀ TRP ਆ ਗਈ।
ਹੂੰ ਹੂੰ ਹੂੰ
ਅੱਛਾ, how does it matter ਯਾਰ? ਅੱਜ ਇਹ ਚੱਲਦਾ ਹੈਗਾ, 10 ਦਿਨਾਂ ਤੇ ਕਿਤੇ ਨਹੀਂ ਹੋਣਾ।
ਬਿਲਕੁਲ।
ਅੱਛਾ, ਜਿਹੜੇ ਇਸ਼ੂ ਹੈਗੇ ਆ ਪੰਜਾਬ ਦੇ, ਚਾਹੇ ਪਾਣੀਆਂ ਦਾ ਹੈਗਾ, ਚਾਹੇ ਲਾਅ ਐਂਡ ਆਰਡਰ ਦਾ ਹੈਗਾ, ਸਾਡੀ ਅਗਰੇਰੀਅਨ ਸਟੇਟ ਹੈਗੀ ਆ, ਸਾਡੀ ਐਜੂਕੇਸ਼ਨ ਹੈਗੀ ਆ, ਸਾਡੀ ਫਾਈਨੈਂਸਸ ਹੈਗੇ ਆ, ਸੋ ਇਹ ਸਾਰੇ ਇਸ਼ੂ ਜਿਹੜੇ ਆ, ਜੇ ਉਹਦੇ ਤੇ ਕਿਤੇ ਡਿਸਕਸ਼ਨ ਹੋਵੇ, ਉਹਦੇ ਤੇ ਸਿਆਣੀਆਂ ਚਾਰ ਗੱਲਾਂ ਹੋਣ, ਤਾਂ ਮੈਨੂੰ ਲੱਗਦਾ ਉਹ ਸ਼ੇਅਰ ਕਰੋ ਤਾਂ ਸ਼ਾਇਦ ਹੋਰ ਲੋਕੀ ਉਹਦੇ 'ਚ ਰਿਸਪੌਂਸਿਵ ਹੋਣਗੇ।
ਹੂੰ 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 ਬਿਲਕੁਲ।